ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਪਿੰਡ ਕੁਲਾਰਾਂ ਵਾਲਿਆਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਆ ਬੱਚੇ ਟੈਂਕੀ ਵਾਲੇ ਅੱਡੇ ਤੇ ਪਾਣੀ ਦੀ ਛਬੀਲ ਲਾ ਰਹੇ ਨੇ, ਠੰਡੇ ਪਾਣੀ ਦੀ। ਸੋ ਉਗਰਾਹੀ ਇਕੱਠੀ ਕਰਦੇ ਫਿਰਦੇ ਨੇ। ਸੋ ਬਾਈਆਂ ਨੂੰ ਉਗਰਾਹੀ ਦਿਓ, ਪੈਸੇ ਦਿਓ, ਤਾਂ ਜੋ ਇਹ ਠੰਡਾ ਪਾਣੀ ਚਲਾ ਸਕਣ। ਕਿਹੜੀ ਤਰੀਕ ਨੂੰ ਚਲਾ ਰਹੇ ਹੋ ਫਿਰ ਠੰਡਾ ਪਾਣੀ?
18 ਤਰੀਕ ਨੂੰ ਜੀ।
ਅੱਛਾ, ਤੇ ਉਗਰਾਹੀ ਇਕੱਠੀ ਕਰਦੇ ਫਿਰਦੇ ਹੋ?
ਹਾਂਜੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਪਿੰਡ ਵਾਲਿਆਂ ਨੂੰ ਵੀ ਉਗਰਾਹੀ ਪਹੁੰਚੋ?
ਹਾਂ ਜੀ, ਆਓ ਉੱਥੇ 18 ਤਰੀਕ ਨੂੰ।
ਕਿੱਥੇ ਲਾਉਂਗੇ?
ਟੈਂਕੀ ਵਾਲੇ ਅੱਡੇ ਤੇ।
ਲੋ ਵੀਰੋ, ਟੈਂਕੀ ਵਾਲੇ ਅੱਡੇ ਤੇ ਪਾਣੀ ਦੀ ਛਬੀਲ ਲਾਉਣਗੇ। ਸੋ ਸਾਰੇ ਪਿੰਡ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਵੀਰੇ ਉਗਰਾਹੀ ਜ਼ਰੂਰ ਦਿਓ ਬੱਚਿਆਂ ਨੂੰ, ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਦੇਖੋ ਜੀ, ਬੱਚੇ ਉਗਰਾਹੀ ਇਕੱਠੀ ਕਰਦੇ ਫਿਰਦੇ ਨੇ, ਠੰਡੇ ਪਾਣੀ ਦੀਆਂ ਛਬੀਲਾਂ ਲੱਗਣਗੀਆਂ। ਸੋ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਆ ਕਿ ਭਾਈ ਜ਼ਰੂਰ ਬੱਚਿਆਂ ਨੂੰ ਯੋਗਦਾਨ ਪਾਓ। ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਜ਼ਰੂਰ ਪਹੁੰਚੋ ਜੀ, ਛਬੀਲ ਲੱਗੂਗੀ ਠੰਡੇ ਜਲ ਦੀ, ਟੈਂਕੀ ਵਾਲੇ ਅੱਡੇ ਤੇ ਬਾਈ ਲਾਉਣਗੇ ਬੱਚੇ। ਸੋ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਆ ਕਿ ਥੋੜੇ ਤੋਂ ਥੋੜਾ ਯੋਗਦਾਨ ਪਾਓ, 10, 20, 100, 50 ਰੁਪਈਆ ਜਿੰਨਾ ਵੀ ਹੋ ਸਕੇ। ਬੱਚੇ ਮਿਹਨਤ ਬਹੁਤ ਕਰਦੇ ਨੇ। ਠੀਕ ਹੈ ਜੀ?
ਠੀਕ ਹੈ ਜੀ।
ਕਦੋਂ ਲਾ ਰਹੇ ਹੋ ਫਿਰ ਛਬੀਲ?
18 ਨੂੰ ਜੀ, ਟੈਂਕੀ ਵਾਲੇ ਅੱਡੇ ਤੇ ਜੀ।
ਅੱਛਾ ਜੀ, ਚਲੋ ਓਕੇ ਜੀ, ਬਾਏ ਜੀ, ਸਤਿ ਸ਼੍ਰੀ ਅਕਾਲ ਦੋਸਤੋ।